H M P ਵਾਇਰਸ ਦੋ ਹਜ਼ਾਰ ਇੱਕ ਤੋਂ ਚੱਲ ਰਿਹਾ ਵਾਇਰਸ ਹੈ। ਦੋ ਹਜ਼ਾਰ ਇੱਕ ਚ ਪਹਿਲੀ ਵਾਰੀ ਇਹ ਡਾਇਗਨੋਜ਼ ਹੋਇਆ ਸੀਗਾ। ਕੋਈ ਮਤਲਬ ਨਵਾਂ ਵਾਇਰਸ ਨਹੀਂ ਹੈ। ਬ- ਇਹ ਜਿਹੜਾ ਇਹ ਹਿਊਮਨ ਮੈਟਾਨਿਊਮੋ ਵਾਇਰਸ ਹੈ, ਜਿਹੜਾ ਪੂਰਾ ਨਾਮ ਹੈ ਇਸ ਵਾਇਰਸ ਦਾ। ਇਹਦੇ ਵਿੱਚ ਪੁਰਾਣੇ ਉਹੀ ਜੋ ਕਾਮਨ ਕੋਲਡ ਦੇ ਸਿੰਪਟਮਸ ਨੇ, ਫੀਵਰ, ਜ਼ੁਕਾਮ, ਖਾਂਸੀ, ਇਸੇ ਇਹੋ ਹੀ ਸਿੰਪਟਮਸ ਨੇ ਜੋ ਆਮ ਕਾਮਨ ਕੋਲਡ ਨੇ, ਤੇ ਫੈਲਦਾ ਵੀ ਐਸੇ ਤਰ੍ਹਾਂ ਹੀ ਹੈ, ਜਿਵੇਂ ਸਨੀਜ਼ਿੰਗ ਨਾਲ, ਕਫਿੰਗ ਨਾਲ ਇੱਕ ਦੂਜੇ ਤੋਂ ਇਹ ਸਪਰੈਡ ਹੁੰਦਾ। ਉਹ ਵੀ ਉਹ ਵੀ ਉਹੋ ਹੀ ਜਿਵੇਂ ਆਮ ਕਾਮਨ ਕੋਲਡ ਸਪਰੈਡ ਹੁੰਦਾ। ਤੇ ਤੁਸੀਂ ਹਰ ਇੱਕ ਜਿਹੜਾ ਕੋਲਡ ਦਾ ਪੇਸ਼ੈਂਟ ਹੈ, ਇਹਦੇ ਵਿੱਚ ਇਹ ਨਹੀਂ ਡਾਇਗਨੋਸ ਕਰਕੇ ਇਮੀਡੀਏਟ ਦੱਸ ਸਕਦੇ ਕਿ ਐਚ ਐਮ ਪੀ ਦਾ, ਇਨਫਲੂਐਂਜ਼ਾ ਦਾ ਜਾਂ ਫਲਾਣਾ ਵਾਇਰਸ ਹੈ ਜਾਂ ਕੁਛ ਹੈ। ਅ, ਇਹਦੇ ਵਿੱਚ ਇਹ ਹੈ ਕਿ ਜੇ ਉਹ ਕੋਈ ਵਾਇਰਲ ਲੈਬ ਦੇ ਵਿੱਚ ਹੀ ਇੱਕ ਵਾਰੀ ਪ੍ਰੋਪਰ ਜਾਵੇ ਤੇ ਉਹ ਡਾਇਗਨੋਸ ਹੋਵੇ ਤੇ ਉਹ ਹੋ ਸਕਦਾ, ਉਹਦੀ ਪਤਾ ਲੱਗ ਸਕਦਾ ਕਿ ਐਚ ਐਮ ਪੀ ਵਾਇਰਸ ਹੈ। ਪਰ ਇਹਦੇ ਵਿੱਚ ਜਿਹੜੀ ਕੋਈ ਇੰਨੀ ਅ, ਸਨਸਨੀ ਫੈਲੀ ਹੋਈ ਹੈ ਕਿ ਇਹ ਬਹੁਤ ਜ਼ਿਆਦਾ ਪ੍ਰੋਬਲਮੈਟਿਕ ਹੈ ਜਾਂ ਕੁਝ ਪ੍ਰੋਬਲਮ ਦੇ ਸਕਦਾ ਹੈ, ਇਹੋ ਜਿਹਾ ਕੁਝ ਨਹੀਂ ਹੈ। ਜੋ ਆਮ ਵਾਇਰਸਸ ਦੇ ਨਾਲ ਪ੍ਰੋਬਲਮਸ ਆਉਂਦੀਆਂ ਨੇ, ਉਹੋ ਹੀ ਪ੍ਰੋਬਲਮ ਇਹਦੇ ਨਾਲ ਹੈ। ਤੁਸੀਂ ਇਹਦੇ ਵਿੱਚ ਜਿਹੜੇ ਪੇਸ਼ੈਂਟ ਜਿਹੜੇ ਕੋਈ ਪਹਿਲੇ ਹੀ ਰੈਸਪੀਰੇਟਰੀ ਡਿਜ਼ੀਜ਼ ਦੇ ਪੇਸ਼ੈਂਟ ਨੇ, ਕੋਈ ਅਸਥਮਾ ਦਾ, ਕੋਈ ਬ੍ਰੌਂਕਾਈਟਸ ਦਾ ਉਹ ਪੇਸ਼ੈਂਟ ਜਾਂ ਕਿਸੇ ਕੋਈ ਇੰਟਰਸਟੀਸ਼ੀਅਲ ਲੰਗ ਡਿਜ਼ੀਜ਼ ਦੇ ਪੇਸ਼ੈਂਟ ਨੇ, ਉਹ ਥੋੜ੍ਹਾ ਜਿਹਾ ਆਪਣਾ ਜ਼ਰੂਰ ਧਿਆਨ ਰੱਖਣ, ਮਾਸਕ ਲਗਾ ਕੇ ਰੱਖਣ। ਜਿਹੜੇ ਜਿਹੜੇ ਸਪ ਅ, ਦੂਸਰੇ ਨੇ ਜਿਨ੍ਹਾਂ ਨੂੰ ਜਿਹੜੇ ਇਨਵੋਲਵਡ ਨੇ ਕਿਸੇ ਕਾਮਨ ਕੋਲਡ ਨਾਲ, ਖਾਂਸੀ ਨਾਲ, ਜ਼ੁਕਾਮ ਨਾਲ ਇਨਵੋਲਵਡ ਨੇ, ਉਹ ਜ਼ਰੂਰ ਆਪਣਾ ਮਾਸਕ ਲਗਾ ਕੇ ਰੱਖਣ ਕਿ ਉਹ ਸਪਰੈਡਰ ਨਾ ਬਣ ਸਕਣ। ਤੇ ਦੂਸਰੇ ਜਿਹੜੇ ਉਹ ਨੇ ਜਿਨ੍ਹਾਂ ਦਾ ਇਮਿਊਨ ਸਿਸਟਮ ਆਲਰੇਡੀ ਵੀਕ ਹੈ, ਥੋੜ੍ਹਾ ਜਿਹਾ ਉਹ ਧਿਆਨ ਰੱਖ ਲੈਣ, ਬੱਚਿਆਂ ਨੂੰ ਥੋੜ੍ਹਾ ਜਿਹਾ ਇਹਨਾਂ ਤੋਂ ਪਰੇ ਰੱਖਿਆ ਜਾਵੇ।
ਹਾਂਜੀ ਜੀ ਡਾਕਟਰ ਸਾਹਿਬ, ਐਚਐਮਪੀ ਵਾਇਰਸ ਬਹੁਤ ਸਪਰੈਡ ਕਰ ਰਿਹਾ ਤੇ ਇਸ ਤੋਂ ਬਚਣ ਦੇ ਕੀ ਕੀ ਪ੍ਰਯਾਸ ਜਿਹੜੇ ਕਰਨੇ ਚਾਹੀਦੇ ਨੇ ਹਰ ਕਿਸੇ ਨੂੰ, ਤੇ ਇਹ ਹੈ ਕੀ ਹੈ, ਇੱਕ ਵਾਰੀ ਪੂਰੀ ਡਿਟੇਲ।
ਐਚ ਐਮ ਪੀ ਵਾਇਰਸ ਦੋ ਹਜ਼ਾਰ ਇੱਕ ਤੋਂ ਚੱਲ ਰਿਹਾ ਵਾਇਰਸ ਹੈ। ਦੋ ਹਜ਼ਾਰ ਇੱਕ ਚ ਪਹਿਲੀ ਵਾਰੀ ਇਹ ਡਾਇਗਨੋਜ਼ ਹੋਇਆ ਸੀਗਾ। ਕੋਈ ਮਤਲਬ ਨਵਾਂ ਵਾਇਰਸ ਨਹੀਂ ਹੈ। ਬ- ਇਹ ਜਿਹੜਾ ਇਹ ਹਿਊਮਨ ਮੈਟਾਨਿਊਮੋ ਵਾਇਰਸ ਹੈ, ਜਿਹੜਾ ਪੂਰਾ ਨਾਮ ਹੈ ਇਸ ਵਾਇਰਸ ਦਾ। ਅ, ਇਹਦੇ ਵਿੱਚ ਪੁਰਾਣੇ ਉਹੀ ਜੋ ਕਾਮਨ ਕੋਲਡ ਦੇ ਸਿੰਪਟਮਸ ਨੇ, ਫੀਵਰ, ਜ਼ੁਕਾਮ, ਖਾਂਸੀ, ਇਸੇ ਇਹੋ ਹੀ ਸਿੰਪਟਮਸ ਨੇ ਜੋ ਆਮ ਕਾਮਨ ਕੋਲਡ ਨੇ, ਤੇ ਫੈਲਦਾ ਵੀ ਐਸੇ ਤਰ੍ਹਾਂ ਹੀ ਹੈ, ਜਿਵੇਂ ਸਨੀਜ਼ਿੰਗ ਨਾਲ, ਕਫਿੰਗ ਨਾਲ ਇੱਕ ਦੂਜੇ ਤੋਂ ਇਹ ਸਪਰੈਡ ਹੁੰਦਾ। ਉਹ ਵੀ ਉਹ ਵੀ ਉਹੋ ਹੀ ਜਿਵੇਂ ਆਮ ਕਾਮਨ ਕੋਲਡ ਸਪਰੈਡ ਹੁੰਦਾ। ਤੇ ਤੁਸੀਂ ਹਰ ਇੱਕ ਜਿਹੜਾ ਕੋਲਡ ਦਾ ਪੇਸ਼ੈਂਟ ਹੈ, ਇਹਦੇ ਵਿੱਚ ਇਹ ਨਹੀਂ ਡਾਇਗਨੋਸ ਕਰਕੇ ਇਮੀਡੀਏਟ ਦੱਸ ਸਕਦੇ ਕਿ ਐਚ ਐਮ ਪੀ ਦਾ, ਇਨਫਲੂਐਂਜ਼ਾ ਦਾ ਜਾਂ ਫਲਾਣਾ ਵਾਇਰਸ ਹੈ ਜਾਂ ਕੁਛ ਹੈ। ਅ, ਇਹਦੇ ਵਿੱਚ ਇਹ ਹੈ ਕਿ ਜੇ ਉਹ ਕੋਈ ਵਾਇਰਲ ਲੈਬ ਦੇ ਵਿੱਚ ਹੀ ਇੱਕ ਵਾਰੀ ਪ੍ਰੋਪਰ ਜਾਵੇ ਤੇ ਉਹ ਡਾਇਗਨੋਸ ਹੋਵੇ ਤੇ ਉਹ ਹੋ ਸਕਦਾ, ਉਹਦੀ ਪਤਾ ਲੱਗ ਸਕਦਾ ਕਿ ਐਚ ਐਮ ਪੀ ਵਾਇਰਸ ਹੈ। ਪਰ ਇਹਦੇ ਵਿੱਚ ਜਿਹੜੀ ਕੋਈ ਇੰਨੀ ਸਨਸਨੀ ਫੈਲੀ ਹੋਈ ਹੈ ਕਿ ਇਹ ਬਹੁਤ ਜ਼ਿਆਦਾ ਪ੍ਰੋਬਲਮੈਟਿਕ ਹੈ ਜਾਂ ਕੁਝ ਪ੍ਰੋਬਲਮ ਦੇ ਸਕਦਾ ਹੈ, ਇਹੋ ਜਿਹਾ ਕੁਝ ਨਹੀਂ ਹੈ। ਜੋ ਆਮ ਵਾਇਰਸਿਸ ਦੇ ਨਾਲ ਪ੍ਰੋਬਲਮਸ ਆਉਂਦੀਆਂ ਨੇ, ਉਹੋ ਹੀ ਪ੍ਰੋਬਲਮ ਇਹਦੇ ਨਾਲ ਹੈ। ਤੁਸੀਂ ਇਹਦੇ ਵਿੱਚ ਜਿਹੜੇ ਪੇਸ਼ੈਂਟ, ਜਿਹੜੇ ਕੋਈ ਪਹਿਲੇ ਹੀ ਰੈਸਪੀਰੇਟਰੀ ਡਿਜ਼ੀਜ਼ਿਸ ਦੇ ਪੇਸ਼ੈਂਟ ਨੇ, ਕੋਈ ਅਸਥਮਾ ਦਾ, ਕੋਈ ਬ੍ਰੌਂਕਾਈਟਸ ਦਾ ਉਹ ਪੇਸ਼ੈਂਟ ਜਾਂ ਕਿਸੇ ਕੋਈ ਇੰਟਰਸਟੀਸ਼ੀਅਲ ਲੰਗ ਡਿਜ਼ੀਜ਼ ਦੇ ਪੇਸ਼ੈਂਟ ਨੇ, ਉਹ ਥੋੜ੍ਹਾ ਜਿਹਾ ਆਪਣਾ ਜ਼ਰੂਰ ਧਿਆਨ ਰੱਖਣ, ਮਾਸਕ ਲਗਾ ਕੇ ਰੱਖਣ। ਜਿਹੜੇ ਜਿਹੜੇ ਸਪ ਦੂਸਰੇ ਨੇ, ਜਿਨ੍ਹਾਂ ਨੂੰ ਜਿਹੜੇ ਇਨਵੋਲਵਡ ਨੇ ਕਿਸੇ ਕਾਮਨ ਕੋਲਡ ਨਾਲ, ਖਾਂਸੀ ਨਾਲ, ਜ਼ੁਕਾਮ ਨਾਲ ਇਨਵੋਲਵਡ ਨੇ, ਉਹ ਜ਼ਰੂਰ ਆਪਣਾ ਮਾਸਕ ਲਗਾ ਕੇ ਰੱਖਣ ਕਿ ਉਹ ਸਪਰੈਡਰ ਨਾ ਬਣ ਸਕਣ। ਅਤੇ ਦੂਸਰੇ ਜਿਹੜੇ ਉਹ ਨੇ ਜਿਨ੍ਹਾਂ ਦਾ ਇਮਿਊਨ ਸਿਸਟਮ ਆਲਰੇਡੀ ਵੀਕ ਹੈ, ਥੋੜ੍ਹਾ ਜਿਹਾ ਉਹ ਧਿਆਨ ਰੱਖ ਲੈਣ, ਬੱਚਿਆਂ ਨੂੰ ਥੋੜ੍ਹਾ ਜਿਹਾ ਇਹਨਾਂ ਤੋਂ ਪਰੇ ਰੱਖਿਆ ਜਾਵੇ। ਬਸ ਇੰਨਾ ਕੋਈ ਇਹਦੇ ਵਿੱਚ ਧਿਆਨ ਰੱਖਣ ਦੀ ਲੋੜ ਹੈਗੀ ਹੈ। ਕੋਈ ਇਹਦਾ ਐਚ ਐਮ ਪੀ ਵਾਇਰਸ ਦਾ ਕੋਈ ਵੱਖਰਾ, ਬਾਕੀਆਂ ਵਾਇਰਸਿਸ ਨਾਲੋਂ ਕੋਈ ਵੱਖਰਾ ਪ੍ਰੀਕਾਸ਼ਨ ਜਾਂ ਵੱਖਰੀ ਕੋਈ ਇਹਦੀ ਮੈਡੀਸਨ, ਇਹੋ ਜਿਹਾ ਕੁਝ ਨਹੀਂ ਹੈ। ਨਾਰਮਲ ਰੂਟੀਨ ਮੈਡੀਕੇਸ਼ਨ ਜਿਹੜੀ ਔਨ the counters he available ਹੈ ਅੱਜ ਕੱਲ੍ਹ, ਤਾਂ ਆਪ ਹੀ ਪੈਰਾਸਟਾਮੋਲ ਅਤੇ ਬਰੂਫਨ ਲੈ ਕੇ ਸਾਰੇ ਜਣੇ ਚੱਲ ਲੈਂਦੇ ਨੇ। ਅਦਰਵਾਈਜ਼ ਇਸ ਤੋਂ ਇਲਾਵਾ ਇਹਦੀ ਕੋਈ ਇਹੋ ਜਿਹੀ ਮੈਡੀਸਨਸ ਵੀ ਨਹੀਂ ਹੈ ਕਿ ਜਿਹਦੇ ਨਾਲ ਬਹੁਤ ਜ਼ਿਆਦਾ ਇਹਦਾ ਕੋਈ ਟਰੀਟਮੈਂਟ ਕਰਨ ਦੀ ਕੋਈ ਲੋੜ ਪੈ ਸਕੇ।
ਤੇ ਡਾਕਟਰ ਸਾਹਿਬ, ਇਹ ਕਿੰਨਾ ਕੁ ਜਾਨਲੇਵਾ ਵਾਇਰਸ ਹੈਗਾ? ਕਿਉਂਕਿ ਕਾਫੀ ਡਰ ਦਾ ਮਾਹੌਲ ਜੋ।
ਦੇਖੋ, ਜਾਨਲੇਵਾ ਦਾ ਇਹ ਹੈ ਕਿ ਇਸ ਤਰ੍ਹਾਂ ਦਾ ਕੋਈ ਜਾਨਲੇਵਾ ਵਾਇਰਸ ਨਹੀਂ ਹੈ। ਸੋਸ਼ਲ ਮੀਡੀਆ ਦਾ ਟਾਈਮ ਹੋਣ ਕਰਕੇ ਇੱਕ ਦੋ ਵੀਡੀਓ ਪੈ ਗਈਆਂ ਕਿ ਕੇਸਿਸ ਆ ਗਏ, ਦੋ ਕੇਸਿਸ ਆ ਗਏ, ਤਿੰਨ ਕੇਸਿਸ ਆ ਗਏ, ਉਹ ਇਸ ਤਰ੍ਹਾਂ ਦੇ ਕਰਕੇ ਉਹ ਥੋੜ੍ਹੀ ਜਿਹੀ ਸੈਂਸੇਸ਼ਨਲ ਜਿਹੀ ਨਿਊਜ਼ ਬਣ ਜਾਂਦੀ ਹੈ। ਬਟ ਅਦਰਵਾਈਜ਼ ਇਸ ਤਰ੍ਹਾਂ ਦਾ ਕੋਈ ਜਾਨਲੇਵਾ ਵਾਇਰਸ ਹੋਣ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ ਹੈ। ਉਹ ਜਿਹੜਾ ਜਿਹਦਾ ਇਮਿਊਨ ਸਿਸਟਮ ਵੀਕ ਹੈ, ਉਹਨੂੰ ਜੇ ਹੋਰ ਕਿਸੇ ਵਾਇਰਸ ਨੇ ਪ੍ਰੋਬਲਮ ਦੇਣੀ ਹੈ, ਜਿੰਨੀ ਕੁ ਪ੍ਰੋਬਲਮ ਦੇਣੀ ਹੈ, ਉਨੀ ਕੁ ਇਸ ਵਾਇਰਸ ਨੇ ਦੇਣੀ ਹੈ। ਉਹ ਜਿੰਨੀ ਕੋਈ ਕੋਈ ਨਾਰਮਲ ਸਰਜਰੀ ਦੇ ਵਿੱਚ ਜਿੰਨਾ ਕੋਈ ਕੰਸੈਂਟ ਫਾਰਮ ਅਸੀਂ ਸਾਈਨ ਕਰਾਉਂਦੇ ਹਾਂ, ਉਹੀ ਉਹਨਾਂ ਕੋਈ ਦੂਜੀ ਸਰਜਰੀ 'ਚ, ਉਹੀ ਤੀਜੀ ਸਰਜਰੀ 'ਚ, ਉਹ ਉਨੀ ਕੋਈ ਪ੍ਰੋਬਲਮ ਹੈ ਕਿਸੇ ਨੂੰ ਹੁੰਦੀ ਹੈ ਇਸ ਵਾਇਰਸ ਨਾਲ ਹੋ ਸਕਦੀ, ਜਿਹੜੀ ਕਿਸੇ ਹੋਰ ਦੂਸਰੇ ਵਾਇਰਸ ਨਾਲ ਹੋ ਸਕਦੀ ਹੈ। ਬਟ ਇਸ ਤਰ੍ਹਾਂ ਦਾ ਇਹ ਲਾਸਟ ਟਾਈਮ ਦੇ ਉੱਤੇ ਕੋਵਿਡ ਦੇ ਹੋਣ ਕਰਕੇ ਜ਼ਰੂਰ ਥੋੜ੍ਹਾ ਜਿਹਾ ਇਹਦਾ ਉਹ ਹੋਇਆ ਹੋਇਆ ਕਿ ਕੋਵਿਡ ਵਾਇਰਸ ਆਇਆ, ਉਹਦੇ ਨਾਲ ਜਾਨਾਂ ਚਲੇ ਗਈਆਂ, ਅਤੇ ਉਹ ਥੋੜ੍ਹਾ ਜਿਹਾ ਕੋਈ ਵੀ ਨਵੀਂ ਚੀਜ਼ ਦਾ ਨਵਾਂ ਨਾਮ ਸੁਣਦੇ ਨੇ ਅਤੇ ਉਹਦੀ ਸਨਸਨੀ ਜ਼ਿਆਦਾ ਹੋ ਜਾਂਦੀ ਹੈ। ਅਦਰਵਾਈਜ਼ ਇਹੋ ਜਿਹਾ ਕੋਈ ਵੀ ਸਟ੍ਰੈਸ ਵਾਲੀ ਕੋਈ ਇਹਦਾ ਕੋਈ ਇਸ਼ੂ ਨਹੀਂ ਹੈ।
ਸਰਕਾਰ 'ਚ ਵੀ ਕਾਫੀ ਚਿੰਤਾ ਜੋ ਦੇਖੀ ਜਾ ਰਹੀ ਹੈ ਇਸ ਵਾਇਰਸ ਨੂੰ ਲੈ ਕੇ, ਕਿਉਂਕਿ
ਪਰ ਮੇਰਾ ਖਿਆਲ ਹੈ ਕਿ ਸਰਕਾਰਾਂ ਵੀ ਡਿਕਲੇਅਰ ਕਰ ਚੁੱਕੀਆਂ, ਸੈਂਟਰ ਗੌਰਮੈਂਟ ਵੀ ਡਿਕਲੇਅਰ ਕਰ ਚੁੱਕੀ ਹੈ ਕਿ ਨਾਰਮਲ ਰੂਟੀਨ ਵਾਇਰਸ ਹੈ, ਪਹਿਲੇ ਵੀ ਦੋ ਹਜ਼ਾਰ ਇੱਕ ਤੋਂ ਹੈਗਾ, ਕੋਈ ਨਵਾਂ ਵਾਇਰਸ ਨਹੀਂ ਹੈ। ਸੋ ਇਸ ਕਰਕੇ ਕੋਈ ਐਡਾ ਜ਼ਿਆਦਾ ਚਿੰਤਾ ਵਾਲਾ ਵਿਸ਼ਾ ਨਹੀਂ ਹੈ। ਕੋਈ ਸਪੈਸ਼ਲ ਤਿਆਰੀ ਦੀ, ਕੋਈ ਹੌਸਪੀਟਲ ਦੇ ਵਿੱਚ ਕੋਈ ਸਪੈਸ਼ਲ ਵਾਰਡਾਂ ਬਣਾਉਣ ਦੀ ਜਾਂ ਕੁਛ ਇਹੋ ਜਿਹੀ ਕੋਈ ਇੰਨੀ ਤਿਆਰੀ ਦੀ ਵੀ ਕੋਈ ਐਡੀ ਲੋੜ ਨਹੀਂ।